ਪਰ ਤਾਂ ਅਗਿਆਤ ਸਾਰੇ ਬੱਤੀ ਤੁਸੀਂ ਬੁੱਤ ਨਹੀਂ ਹੋਣ ਦੇਤੇ ਆਹ ਇਰਾਦਤ ਬਸਨੇ ਬਾੜੇ ਹਾਇ ਵਿੱਚ ਨਰਮਾ ਦੇ ਸਾਰੇ ਤਖਤ ਹਵਾ ਦਾ ਸ਼ਰਨਾ ਬੱਦਾਂ ਦੇ ਖੇੜਿਆ ਤੇ ਬੈਠੇ ਦੇਖ ਕੇ ਹਰਾਨ ਸਤ ਕੋਈ ਮਹਿਮਾਨੀ ਹੈ ਬੇਪਰਾ ਗੁਫਾ ਵਿੱਚ ਸਾਰੀ ਜਿੰਦਗੀ ਟੁਬਲੇ ਇਸ ਬਾਸਟ ਕੇ ਵਾਸਤਾ ਖੇਲੋ ਬੱਚੇ ਅਭੀ ਕੋਖਾ ਨੂੰ ਸਿੱਖਿਆ ਦਿੱਤੀ ਆ ਇਹ ਤੁਹਾਡੀ ये बहुत जानकारी आपको और संस्कृति ये तो आपके गणतंत्र वाली है खबर दिन नया पावर 2 फोन करके संघीय पर भक्ति का बराबर निर्णय क्या होता है मैं नाम करके तरफ भी कराना वाला कभी आपसे अपने बोलते जाओ सोचता है फ्रेंड सोचते हो क्या वो हम से देखे जावे दिया चाबी ना देश सामने के नाम लेगी वो दूची देगा ਇਹ ਸਾਰਾ ਕੁਝ ਆਪ ਜੀ ਨੂੰ ਦੱਸਿਆ ਅੰਨੀ ਜੀ ਗਾਨੀ ਸਾਹਿਬ ਸਿੰਘ ਜੀ ਹੋਰ ਵੀ ਗੁਰੂ ਦੇ ਵਿਦਿਆਰਥੀ ਆਇਆ ਧੰਨਵਾਦ ਸੱਚੇ ਪਾਤਸ਼ਾਹ ਭਾਈ ਸਰਬਜੋਤ ਸਿੰਘ ਜੀ ਜੋ ਜਾ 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 ਆਪਚਾਰੀ ਹੈ ਅੱਡੀ ਚੌੜੀ ਲਾਉ ਜਾਈਏ اے ਸੋਲਹਾਨ ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਈ ਜੀ ਦਾਨ ਦੇ ਭਗਤੀ ਲਾਇਨ ਹਰ ਸੋਲਹਨ ਮਲਾਈ ਇਨਾਂ ਪਾਵਨ ਪੰਕਤੀਆਂ ਗੁਰਬਾਣੀ ਦੀਆਂ ਮਹਾਂਵਾਕਾਂ ਦੇ ਅਨੁਸਾਰ ਜੀਵਨ ਬਤੀਤ ਕਰਨ ਵਾਲੇ ਮੇਰੀ ਪੀੜੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਦਰ ਕਰਦੇ ਅਨੰਦ ਸੇਵਕ ਤਨਤਨ ਬਾਬਾ ਸੁੱਲਾ ਜੀ ਜਿਨ੍ਹਾਂ ਨੇ ਅੱਜ ਜਿਨ੍ਹਾਂ ਦਾ ਸਲਾਨਾ ਜੋੜ ਇਸ ਸਥਾਨਾ ਇਸ ਸਥਾਨਕ ਧਾਰਮਿਕ ਸਥਾਨ ਦੇ ਉੱਪਰ ਜੋ ਮਨਾਇਆ ਜਾ ਰਿਹਾ ਏ ਇਹ ਜਪ ਤਪ ਬੜਾ ਲੰਮਾ ਸਮਾਂ ਇਹਨਾਂ ਸਥਾਨਾਂ ਦੇ ਉੱਤੇ ਬਾਬਾ ਸੁੱਲਾ ਜੀ ਨੇ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਰਹਿਨਮਾਈ ਦੇ ਅੰਦਰ ਰਹਿ ਕੇ ਗੁਰਬਾਣੀ ਗੁਰੂ ਦੀ ਸਿੱਖਿਆ ਸੇਵਾ ਸਿਮਰਨ ਦੇ ਸਾਧਨਾਂ ਦੇ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਕਿ ਕੁਝ ਇਤਿਹਾਸਕ ਇਤਿਹਾਸਕਾਰਾਂ ਦੇ ਜਾਂ ਜੋ ਅਸੀਂ ਸੀਨਾ ਬਸੀਨਾ ਜੋ ਪ੍ਰਥਾ ਦੇ ਅਨੁਸਾਰ ਸੁਣਦੇ ਆ ਰਹੇ ਆ ਕਿ ਬਾਬਾ ਸੁਲਾ ਜੀ ਉਹਨਾਂ ਨੇ ਜਿੱਥੇ ਬਹੁਤ ਲੰਬਾ ਸਮਾਂ ਇਹ ਸਥਾਨ ਜਿੱਥੇ ਗੁਰਦੁਆਰਾ ਬਾਬਾ ਸੁਲਾ ਜੀ ਪਿੰਡ ਸੁਲਤਾਨਵਿੰਡ ਵਿਖੇ ਇੱਥੇ ਜਿਵੇਂ ਭਗਤੀ ਦੇ ਵਿੱਚ ਪੰਗਤੀ ਰੰਗਤ ਦੇ ਅੰਦਰ ਜੀਵਨ ਬਤੀਤ ਕੀਤਾ ਇਸੇ ਤਰ੍ਹਾਂ ਹੀ ਕਰਤਾਰਪੁਰ ਸਾਹਿਬ ਜ਼ਿਲ੍ਹਾ ਜਲੰਧਰ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਗਲਾਂ ਦੇ ਨਾਲ ਗੁਰੂ ਦੋਖੀਆਂ ਦੇ ਨਾਲ ਜੰਗ ਹੁੰਦੀ ਹੈ ਉਹਦੇ ਅੰਦਰ ਵੀ ਵੱਧ ਚੜ ਕੇ ਉਹਨਾਂ ਹਿੱਸਾ ਲਿਆ ਤੇ ਉੱਥੇ ਸ਼ਹਾਦਤ ਪ੍ਰਾਪਤ ਕੀਤੀ ਸੋ ਸੰਤ ਤੇ ਸਿਪਾਈ ਦਾ ਜੋ ਸੰਕਲਪ ਦਿੱਤਾ ਸੀ ਗੁਰੂ ਸਾਹਿਬ ਜੀ ਨੇ ਉਹਦੇ ਅਨੁਸਾਰ ਬਾਬਾ ਸੁਲਾ ਜੀ ਨੇ ਆਪਣਾ ਜੀਵਨ ਬਤੀਤ ਕੀਤਾ ਤੇ ਉਹਨਾਂ ਦੇ ਇਸ ਪਾਵਨ ਸਥਾਨ ਤੇ ਲੰਬੇ ਸਮੇਂ ਤੋਂ ਸੰਗਤਾਂ ਸੇਵਾ ਕਰਦੀਆਂ ਆ ਰਹੀਆਂ ਸਨ ਇਸੇ ਤਰ੍ਹਾਂ ਹੀ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਡੇਰਾ ਕਾਰ ਸੇਵਾ ਪੂਰੀ ਵਾਲੇ ਨਿਰਮਲੇ ਤੱਪੋਬਨ ਸ੍ਰੀ ਅਮਰਸਰ ਉਹਨਾਂ ਦੇ ਸਹਾਯੋਗ ਦੇ ਨਾਲ ਉਹਨਾਂ ਦੇ ਉਦਮ ਦੇ ਨਾਲ ਇੱਥੇ ਕਾਫੀ ਸਵਾਮਾਂ ਹੋਈਆਂ ਅਤੇ ਬਾਬਾ ਜੀ ਤੋਂ ਬਾਅਦ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਜਥੇਦਾਰ ਬਾਬਾ ਸੁਖਵਿੰਦਰ ਸਿੰਘ ਜੀ ਪੂਰੀ ਵਾਲੇ ਸਮੁੱਚੀ ਹੀ ਸੰਪਰਦਾ ਵੱਲੋਂ ਲੰਮੀ ਸਬੇ ਤੋਂ ਸੰਗਤਾਂ ਦੇ ਸਹਾਯੋਗ ਦੇ ਨਾਲ ਇੱਥੇ ਸਵਾਮਾਂ ਚੱਲ ਰਹੀਆਂ ਨੇ ਹਰ ਸਾਲ ਬਾਬਾ ਸੁਲਾ ਜੀ ਦੀ ਸਲਾਣਾ ਯਾਦ ਅੰਦਰ ਸਾਲਾਨਾ ਜੋੜ ਮੇਲਾ ਤੇ ਗੁਰਮਤ ਸਮਾਗਮ ਕਰਵਾਏ ਜਾਂਦੇ ਨੇ ਇਸੇ ਤਰ੍ਹਾਂ ਹੀ ਮਹਾਪੁਰਖਾਂ ਬਾਬਾ ਕਸ਼ਮੀਰ ਸਿੰਘ ਜੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ 9 ਨਵੰਬਰ 2025 ਨੂੰ ਗੁਰਦੁਆਰਾ ਬਾਬਾ ਸੁਲਾ ਜੀ ਪਿੰਡ ਸੁਲਤਾਨਵਿੰਡ ਵਿਖੇ ਬੜੀ ਸ਼ਰਧਾ ਭਾਵ ਨਾਲ ਬਾਬਾ ਜੀ ਨੂੰ ਯਾਦ ਕਰਦੇ ਆ ਸਾਲਾਨਾ ਜੋੜ ਮੇਲਾ ਮਨਾਇਆ ਗਿਆ ਜਿਹਦੇ ਅੰਦਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀਵਾਨ ਸੱਜੇ ਜਿਨ੍ਹਾਂ ਅੰਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਰਾਗੀ ਸਹਿਬਾਨ ਟਾਡੀ ਸਹਿਬਾਨ ਕਵੀਸ਼ਰ ਸਹਿਬਾਨ ਕਥਾਵਾਚਕ ਸਹਿਬਾਨਾਂ ਨੇ ਹਾਜ਼ਰੀਆਂ ਭਰੀਆਂ ਉੱਥੇ ਮਹਾਂਪੁਰਖਾਂ ਦੇ ਸੱਦੇ ਨੂੰ ਪ੍ਰਵਾਨ ਕਰਦੇ ਆ ਪਾਈ ਗੁਰਸੇਵਕ ਸਿੰਘ ਜੀ ਅਰਦਾਸੀਏ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਉਹਨਾਂ ਨੇ ਵੀ ਹਾਜ਼ਰੀ ਭਰ ਕੇ ਗੁਰੂ ਚਰਨਾੰandar ਸਮਾਗਮਾਂ ਦੀ ਸਮਾਪਤੀ ਤੇ ਅਰਦਾਸ ਬੇਨਤੀ ਮੁਖਵਾਕ ਦੀ ਸੇਵਾ ਨਿਭਾਈ ਸੋ ਬਾਬਾ ਕਸ਼ਮੀਰ ਸਿੰਘ ਜੀ ਸਮੁੱਚੀ ਹੀ ਸੰਪਰਦਾ ਵੱਲੋਂ ਸਾਰੀਆਂ ਹੀ ਸੰਗਤਾਂ ਦਾ ਜਿਨ੍ਹਾਂ ਨੇ ਇੰਨਾ ਸਾਲਾਨਾ ਜੋੜ ਮੇਲੇ ਅੰਦਰ ਹਾਜ਼ਰੀਆਂ ਤਨ ਮਨ ਧਨ ਦੇ ਨਾਲ ਭਰੀਆਂ ਸੇਵਾ ਕੀਤੀਆਂ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕੋਟਨ ਕੋਟ ਧੰਨਵਾਦ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਨਾਲ ਹੀ ਸੰਗਤ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਵੱਲੋਂ ਜੋਇਨ ਨਾ ਸਥਾਨਾਂ ਤੇ ਗੁਰਦੁਆਰਾ ਬਾਬਾ ਸੁੱਲਾ ਜੀ ਪਿੰਡ ਸੁਲਤਾਨਵਿੰਡ ਵਿਖੇ ਸੇਵਾ ਦੇ ਕੁੰਭ ਚਲਾਈ ਜਾ ਰਹੇ ਨੇ ਉਹਨਾਂ ਦੇ ਵਿੱਚ ਵੀ ਤਨ ਮਨ ਧਨ ਦੇ ਨਾਲ ਆਪਣੀਆਂ ਸਮੇ ਸਮੇ ਹਾਜ਼ਰੀਆਂ ਲਗਾ ਕੇ ਆਪਣਾ ਜਨਮ ਸਫਲਾ ਕਰੀਏ ਜੀ ਸਾਰੀਆਂ ਹੀ ਸੰਗਤਾਂ ਦਾ ਇੱਥੇ ਪਹੁੰਚਣ ਤੇ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ